ਸਾਵਨ ਦੇ ਮਹੀਨੇ ਮਾਤਾ ਦੇ ਜਾਲਿਆਂ ਦੇ ਵਿੱਚ ਇੱਥੇ ਦੇਸ਼ ਵਿਦੇਸ਼ ਤੋਂ ਭਗਤ ਜਨ ਮਥਾ ਟੇਕੰਦ ਲਈ ਪਹੁੰਚਦੇ ਨੇ ਲੱਖਾਂ ਦੀ ਗਿਣਤੀ ਦੇ ਵਿੱਚ ਅੱਜ ਪਖਤਾ ਨੂੰ ਹਿਮਾਚਲ ਸਰਕਾਰ ਅਤੇ ਮੰਦਿਰ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੀ ਸੁੱਖ ਸਹੂਲਤਾਂ ਦਿੱਤੀਆਂ ਗਈਆਂ ਨੇ ਮਾ ਨੈਣਾ ਦੇਵੀ ਸੇਵਾ ਸੁਸਾਇਟੀ ਵੱਲੋਂ ਇੱਕ ਮੈਡੀਕਲ ਕੈਂਪ ਹਰ ਸਾਲ ਆਯੋਜਿਤ ਕੀਤਾ ਜਾਂਦਾ ਹੈ ਇਸ ਵਾਰ 48 ਮੈਡੀਕਲ ਕੈਂਪ ਲਗਾਏ ਗਏ ਨੇ ਇਸ ਕੈਂਪ ਦੇ ਵਿੱਚ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਆਏ ਸ਼ਰਧਾਲੂਆਂ ਨੂੰ ਫ੍ਰੀ ਦਵਾਈ ਦਿੱਤੀ ਜਾਂਦੀ ਹੈ ਇਸ ਮੈਡੀਕਲ ਕੈਂਪ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੱਕ ਪਹੁੰਚੇ ਕਈ ਡਾਕਟਰ ਸੇਵਾ ਨਿਭਾ ਰਹੇ ਨੇ ਮਾਤਾ ਦੇ ਪਵਨ ਨੂੰ ਸ਼ਰਧਾਲੂਆਂ ਵੱਲੋਂ ਸੁੰਦਰ-ਸੁੰਦਰ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ ਰਾਤ ਤੋਂ ਹੀ ਮਤ ਦੇ ਭਗਤਾਂ ਦਾ ਮਾਤਾ ਦੇ ਦਰਬਾਰ ਦੇ ਵਿੱਚ ਪਹੁੰਚਣਾ ਸ਼ੁਰੂ ਹੋ ਗਿਆ ਹੈ ਮਾਤਾ ਦੇ ਭਗਤ ਕਈ ਘੰਟੇ ਲਾਈਨਾਂ ਦੇ ਵਿੱਚ ਲੱਗ ਕੇ ਦਰਸ਼ਨ ਕਰਦੇ ਨੇ ਕਈ ਮਾਤਾ ਦੇ ਭਗਤ ਪੈਦਲ ਚੱਲ ਕੇ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮਾਤਾ ਦੇ ਦਰਸ਼ਨ ਕਰਨ ਦੇ ਲਈ ਪਹੁੰਚਦੇ ਨੇ ਪਟੜੀ ਕਿਹੜਾ ਨਾਮ ਹੈ ਆਪ ਦਾ ਉਵੇਸ਼ ਗੋਤਮ ਪਟੜੀ ਜੀ ਇੱਥੇ ਕਿਹੜਾ ਇਤਿਹਾਸ ਹੈ ਇੱਥੇ ਸਤੀ ਬਾਰਬਤੀ ਕੀ ਨੈਣ ਗਰੇ ਆ ਜਿੱਥੇ ਸਤੀ ਬਾਰਬਤੀ ਅੱਗੇ ਵਾਪਸ ਸਿੱਧ ਪੀਠ ਬਣਿਆ ਪੂਰੇ ਭਾਰਤ ਵਰਸ਼ ਵਿੱਚ ਕਾਪਨ ਬਾਬਨ ਸਿੱਧ ਪੀਠ ਹੈ सावन महीने में तो चल रहे तो इसका क्या महत्व होता है सावन महीना हरा भरा है सावन महीने में लोग जो पंजाब के किसान लोग हैं या गांवों के लोग हैं वो अपनी जीरी की फसल बीज के फ्री होते हैं फिर जब उनकी कणकी की फसल आती है उसका जो दसवा दसवा हिस्सा होता है वो या चढ़ाने आते हैं माता जी से प्रार्थना करते हैं हमारी फसल अच्छी हो ये इसने एक मेले का रूप धारण कर लिया है अब इनको नवरात्र में ये चाला है ਨਵਰਾਤ ਨੇ ਨਵਰਾਤ ਤੇ ਦੋ ਹੀ ਆਤਿ ਹੈ 21 ਮਾਰਚ ਦਾ ਇੱਕ ਰਸਮੀ ਨਮਾਸਤਰਾ 21 ਮਾਰਚ ਦਾ ਮਾਰਚ ਮਹੀਨੇ ਵਿੱਚ ਅਸ਼ਵਿਨ ਮਾਰਚ ਦਾ ਜਦ ਦੁਸ਼ਹਿਰਾ ਹੁੰਦਾ ਹੈ ਉਹ ਦਿਨੋਂ ਮੈਂ ਇਸ ਕੋ ਚਾਲਾ ਕਿਹਾ ਜਾਂਦਾ ਨਵਰਾਤ ਤੇ ਤੋਂ ਨਹੀਂ ਆਈਏ ਪਹਾੜਾਂ ਨਾਲ ਸੰਗਤ ਆਪੀ ਹੈ ਪੂਰੇ ਭਾਰਤ ਬਰਸ ਪੂਰੇ ਪੰਜਾਬ ਸੇ ਆਪੀ ਹੈ ਪੰਜਾਬ ਦੇ ਮਾਝਾ ਹਰਿਆਣਾ ਦਿੱਲੀ ਪੂਰੇ ਪੂਰੇ ਭਾਰਤ ਬਰਸ ਸੰਗਤ ਆਪੀ ਹੈ ਆਸਨ ਬੰਦੇ ਠਹਿਰਨੇ ਲਈ ਕੀ ਅਰੇਮੈਂਟ ਕੀ ਹੈ ਕੋਟੇਟੇਸੀ ਹੋਰ ਅਪਰਕਰ ਕਰਦੇ ਹੈ ਜਾਂ ਮੰਦਿਰ ਦੀ ਦਰਬਾਰਸ਼ਾਲਾ ਵੀ ਹੈ और प्राइवेट रूम भी है जो जिसको जैसा अच्छा लगता है ये दिन चलेगा चले पाँच से लेके चौदह तक माता जी से लोग मनोकामना पूरी होती है तो यहाँ दर्शन करने आते हैं माता देने वाली है जो मांग मिलता है मेरा डॉक्टर वरुण अत्री एमबीबीएस फेलोशिप इन क्रिटिकल केयर ਮਾਤਾ ਨਰਨ ਦੇ ਵੀ ਫਸਟ ਵਾਰ ਤੇ ਕੈਂਪ ਲਾਇਆ ਉਹ ਕਿਨਵਾ ਕੈਂਪਾ ਤੋਂ ਦਰੁਸ਼ ਸਟਾਫ ਇਹ ਆਪਣਾ 48ਵਾਂ ਕੈਂਪ ਹੈ ਤੇ ਇਹ ਆਪਣਾ ਅਸ਼ਟਮੀ ਤੱਕ ਚੱਲਦਾ ਹੈ ਤੇ ਫ੍ਰੀ ਕੈਂਪ ਹੈ ਲਾਈ ਰਹੇ ਹਾਂ ਅਸੀਂ ਇੱਥੇ ਕੀ ਕੀ ਸਹੂਲਤਾਂ ਮੰਨ ਨੇ ਨਾਰਮਲ ਆਪਣੇ ਫਰਸਟ ایڈ ਸਹੂਲਤਾਂ ਹੈ ਔਰ ਬਾਕੀ ਕੋਈ ਅਗਰ ਮੇਜਰ ਕੇਸ ਹੈ ਉਹ ਹਮ ਸਰਕਾਰੀ ਵੇਜਤੇ ਹਾਂ ਬਾਕੀ ਐਂਬੂਲੈਂਸ ਸਰਵਿਸਿਜ਼ ਹੈ ਹਮਾਰੇ ਕੋਲ ਜ਼ਿਆਦਾਤਰ ਕਿਸਮ ਦਾ ਪੇਸ਼ੈਂਟ ਆਉਂਦਾ ਹੈ ਨਾਰਮਲ ਇਹ ਤਾਂ ਕੋਲਡ ਕੱਪ ਦੇ ਆ ਜਿਹੜੇ ਵੈਦਰ ਚੇਂਜ ਹੁੰਦਾ ਹੈ ਉਹਦੇ ਹਿਸਾਬ ਨਾਲ ਬਾਕੀ ਜਿਹੜੇ ਮੰਗੇ ਪੈਰ ਤੁਰ ਕੇ ਆ ਰਹੇ ਆ ਛਾਲੇ ਜਾਂ ਕੱਟਸ ਵਗੈਰਾ ਹੁੰਦੇ ਆ ਐਬਰੇਜਨਸ ਹੁੰਦੀਆਂ ਉਦਾਂ ਦੇ ਕੇਸਸ ਹੁੰਦੇ ਆ ਬਾਕੀ ਮੇਜਰ ਕੋਈ ਹੁੰਦਾ ਨਹੀਂ ਜ਼ਿਆਦਾਤਰ ਇਹ ਕਿੰਨੇ ਰੋਪਰ ਡਿਊਟੀ ਨੂੰ ਪਾਉਂਦੇ ਨੇ ਜਿਹੜੇ ਕਿੰਨੇ ਸ਼ਿਫਟਸ ਹੁੰਦੀਆਂ ਇੱਥੇ ਤੇ 10 ਤੋਂ 12 ਡਾਕਟਰਸ ਦੀ ਟੀਮ ਤਾਂ ਹੈ ਹੀ ਆਪਣੀ ਕੀ ਕਹਿਣਾ ਚਾਹੁੰਦੇ ਸੀ ਆ ਦਿਨ ਪੜਤ ਜਮ ਵਿੱਚ ਪੜਤਿਕਾ ਅਰੇ ਇੱਕ ਤਾਂ ਨਾਰਮਲੀ ਆਪਣਾ ਵੈਦਰ ਦੇ ਹਿਸਾਬ ਨਾਲ ਥੋੜਾ ਆਪਣੀ ਮੈਡੀਸਿਨਸ ਵੀ ਕੈਰੀ ਕਰਨ ਸਾਡੇ ਕੋਲ ਲੈ ਕੇ ਜਾਣ ਠੀਕ ਹੈ ਬਾਕੀ ਥੋੜਾ ਜਿਹਾ ਪਾਣੀ ਤੋਂ ਬਚ ਕੇ ਨਾਰਮਲੀ ਕਹੀਂ ਤੋਂ ਵੀ ਪੀ ਲੈਂਦੇ ਆ ਉਹਦੇ ਕਰਕੇ ਡਾਇਰੀ ਅੱਜਕੱਲ ਫੈਲ ਰਿਹਾ ਤਾਂ ਉਹ ਥੋੜਾ ਜਿਹਾ ਪ੍ਰੀਕਾਸ਼ਨ ਉਹ ਲੈਣਾ ਹੈ ਬਾਕੀ ਤਾਂ ਕੋਈ ਦਿੱਕਤ ਨਹੀਂ ਹੈ ਬਾਕੀ ਮੈਡੀਸਿਨਸ ਹੈ ਅਵੇਲੇਬਲ आ, दे बाकी कैसे देख लेंगे जी क्रिटिकल केस ਹੁੰਦਾ ਤਾਂ ਉਹ ਕਿਸ ਤਰ੍ਹਾਂ ਉਹਨੇ ਕਿੱਥੇ ਭਜਾਉਂਦੇ ਨੇ ਨੀਅਰ ਡਿਸਪੈਂਸਰੀ ਜੋ ਵੀ ਆਪਾਂ ਉੱਥੇ ਪੇਜ ਦਿੰਦੇ ਆਂ ਬਾਕੀ ਐਂਬੂਲੈਂਸ ਸਰਵਿਸਿਜ਼ ਤਾਂ ਹੈ ਹੀ ਆ ਫਰਸਟ ایڈ ਆਪਾਂ ਦੇ ਹੀ ਦਿੰਦੇ ਆ ਕਿ ਉਸ ਟਾਈਮ ਜਿਹੜਾ ਇੱਕ ਵਿੰਡੋ ਪੀਰੀਅਡ ਹੁੰਦਾ ਉਹ ਆਪਾਂ ਕਵਰ ਕਰ ਲਈਏ ਕਿ ਪੇਸ਼ੈਂਟ ਸੇਵ ਹੋ ਜਾਏ ਮੇਰਾ ਨਾਮ ਜੀ ਮੇਰਾ ਨਾਮ ਕਮਲਪ੍ਰੀਤ ਜੀ ਕਮਲਪ੍ਰੀਤ ਜੀ कॅम्प ਲਗਾਏਗਾ ਮੈਡੀਕਲ कॅम्प ਜੀ ਜਿੰਨਾ कॅम्प ਆ ਤੇ ਕਦੋਂ ਸਟਾਰਟਿੰਗ ਹੋਏਗਾ ਇਹ ਸਾਡਾ 48ਵਾਂ कॅम्प ਹੈ ਔਰ ਅੱਜ ਤੋਂ ਇਹ ਸਟਾਰਟ ਹੈ ਔਰ ਇਹ ਅਸਮੀ ਤੱਕ ਚੱਲੇਗਾ 24 ਘੰਟੇ ਕੰਟੀਨਿਊ ਔਰ ਨਾਲ ਐਂਬੂਲੈਂਸ ਦੀ ਸੇਵਾ ਸਾਡੇ ਵੱਲੋਂ ਔਰ ਫਸਟ ਸੇਡ ਵੀ ਹੈ ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ ਇਹ ਮਾ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਪੰਜਾਬ ਵੱਲੋਂ ਲਗਾਇਆ ਗਿਆ ਜੀ ਹਰ ਸਾਲ ਇੱਥੇ ਇਸੇ ਜਗ੍ਹਾ ਤੇ ਕੈਂਪ ਲੱਗਦਾ ਹੈ ਕਿੰਨੇ ਕੁ ਡਾਕਟਰਾਂ ਦੀ ਸੇਵਾ ਨਿਭਾਉਂਦੇ ਆ ਅ ਇਸ ਵਾਰ ਸਾਡੇ ਕੋਲ ਡਾਕਟਰਾਂ ਦੀ ਟੀਮ ਕੁਝ ਜ਼ਿਆਦੇ ਆ ਅ ਪਿਛਲੇ ਸਾਲ ਸਾਡੇ ਕੋਲ 10 ਤੋਂ 12 ਡਾਕਟਰ ਸੀਗੇ ਇਸ ਵਾਰ ਸਾਡੇ ਕੋਲ 25 ਤੋਂ 30 ਡਾਕਟਰਾਂ ਦੀ ਟੀਮ ਰੈਡੀ ਹੈ ਬਿਲਕੁਲ ਤੁਹਾਡੇ ਵੱਲੋਂ ਕੀ ਸੇਵਾ ਨਵਾਈ ਜਾਂਦੀ ਹੈ? ਮੈਂ ਇਸ ਸੰਸਾ ਦਾ ਸੈਕਟਰੀ ਹਾਂ। ਔਰ ਅਸੀਂ ਉਰੇ ਜਿੱਦਾਂ ਕੋਈ ਪੇਸ਼ੈਂਟ ਆ ਜਾਂਦਾ ਉਹਨੂੰ ਐਂਬੂਲੈਂਸ ਤੱਕ ਪਹੁੰਚਾਉਣਾ ਠੀਕ ਹੈ ਜੀ ਤੇ ਕੋਈ ਫਸਟ ਏਡ ਦੇਣੀ ਆ ਔਰ ਡਾਕਟਰ ਸਾਹਿਬ ਨੂੰ ਦੱਸਣਾ ਜਾਂ ਮੰਦਰ ਚ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਉੱਥੇ ਜਾ ਕੇ ਵੀ ਸੇਵਾ ਕਰਨੀ ਆ ਇਹ ਅਸੀਂ ਕਰਦੇ ਹਾਂ। ਜ਼ਿਆਦਾਤਰ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ? ਜ਼ਿਆਦਾਤਰ ਇੱਥੇ ਜਿਵੇਂ ਐਸਿਡ ਬਣਦਾ ਲੰਗਰ ਖਾਨ ਤੋਂ ਬਾਅਦ ਤੇ ਕੁਝ ਜਿੱਦਾਂ ਪੈਰਾਂ 'ਚ ਛਾਲੇ ਹੋ ਗਏ, ਔੜੇ ਫਿੰਸੀਆਂ ਵਾਲੇ ਹੋ ਗਏ ਐਦਾਂ ਦੇ ਪੇਸ਼ੈਂਟ ਆਉਂਦੇ ਨੇ। हिमाचल गवर्नमेंट तो जो मंदिर प्रशासन बन कर की सेवाती है साडा पूरा सहयोग ਦਿੱਤਾ ਜਾਂਦਾ ਹਿਮਾਚਲ ਗਵਰਨਮੈਂਟ ਵੱਲੋਂ ਔਰ ਮੰਦਰ ਨਿਆਸ ਸ਼੍ਰੀ ਨੈਣਾਦੇਵੀ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ ਜੋ ਕਿ ਹਰ ਸਾਲ ਇਹਨਾਂ ਦੀ ਬਦੌਲਤੇ ਸਾਡਾ ਇਸ ਕੈਂਪ ਸਕਸੈਸ ਹੁੰਦਾ ਹੈ ਤੁਹਾਡੇ ਕਿੰਨੇ ਕਿ ਵਲੰਟੀਅਰ ਹੁੰਦੇ ਨੇ ਸਾਡੇ ਤਕਰੀਬਨ ਇਸ ਟਾਈਮ ਸਾਡੇ ਕੋਲ 49 ਵਲੰਟੀਅਰ ਨੇ ਸਾਰੇ ਜੀ ਨਾ ਜੀ ਮੇਰਾ ਨਾਮ ਸਤੀਸ਼ ਕੁਮਾਰ ਜੀ ਸੀ ਅਸਤਿਸ਼ ਕੁਮਾਰ ਜੀ ਤੁਸੀਂ ਮੈਡੀਕਲ ਕੈਂਪਸ ਤੇ ਸੇਵਾ ਨੂੰ ਆਉਂਦੇ ਹੋ ਮੇਰਾ ਸੰਦਾਲਾ ਐਮਰਜੈਂਸੀ ਐਮਬੂਲੈਂਸ ਸਰਵਿਸ ਦਾ ਕੰਮ ਆ ਜੀ ਪੰਜਾਬ ਦੇ ਵਿੱਚ ਮੈਂ ਸੌਣ ਦੇ ਨਵਰਾਤਰੀਆਂ ਦੇ ਵਿੱਚ ਮੈਂ 10 ਦਿਨ ਇੱਥੇ ਮਹਾਮਈ ਦੇ ਐਮਬੂਲੈਂਸ ਦੀ ਸੇਵਾ ਨਿਭਾਉਣਾ ਜੀ ਤੇ ਕਿੰਨੇ ਟਾਈਮ ਤੋਂ ਤੁਸੀਂ ਸੇਵਾ ਨੂੰ ਮਾਰੋ ਜੀ ਮੈਨੂੰ ਤਕਰੀਬਨ ਜੀ 14 ਸਾਲ ਹੋ ਗਏ ਜੀ ਤੇ ਹੁਣ ਤੱਕ ਪੇਸ਼ੈਂਟ ਨੂੰ ਲੈ ਕੇ ਜਾਂਦੇ ਤਾਂ ਕਿਹੜੇ ਹਸਪਤਾਲ ਲੈ ਕੇ ਜਾਂਦੇ ਸਾਡੇ ਜੀ ਨੀਤੇ ਇੱਕ ਮੰਡਲ ਹਸਪਤਾਲ ਆ ਜੀ ਅਸੀਂ ਇੱਥੋਂ ਜਿਹੜਾ ਪੇਸ਼ ਨੂੰ ਕੋਈ ਸੀਰੀਅਸ ਹੁੰਦਾ ਹੈ ਉਹਨੂੰ ਕਮੰਡਰ ਹਸਪੀਟਲ ਛੱਡ ਕੇ ਆਉਂਦੇ ਆ ਜੀ ਇਹ ਸੇਵਾ ਚੁੱਪ ਚੁਪ ਲੈ ਜਾਂਦੇ ਨਹੀਂ ਬਿਲਕੁਲ ਫ੍ਰੀ ਸੇਵਾ ਜੀ ਕੋਈ ਪੈਸਾ ਨਹੀਂ ਲੈਂਦੇ ਕੋਈ ਆਕਸੀਜਨ ਦਾ ਪੈਸਾ ਨਹੀਂ ਕੋਈ ਐਂਬੂਲੈਂਸ ਦਾ ਚਾਰਜ ਨਹੀਂ ਹੈਗਾ ਜੀ ਇਹ ਤੋਂ ਜੀ 8 ਤੋਂ 9 ਵਜੇ ਤੱਕ ਰਹਿੰਦੇ ਕਿਹਨਾਂ ਅਸੀਂ 10 ਦੇ ਲਾ ਕੇ ਜਾਂਦੇ ਆ ਜੀ ਪੂਰੇ ਇਹ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਜਿਹੜੇ ਫਕਦਾਰੇ ਨੂੰ ਬਸ ਇਹੀ ਹੈ ਜੀ ਵੀ ਆਪਣੀ ਸਿਹਤ ਦਾ ਧਿਆਨ ਰੱਖੋ ਜੀ